ਕਿਸਾਨ ਭਰਾਵੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਮਾਰਚ ਮਹੀਨੇ ਵਿੱਚ ਖੇਤੀਬਾੜੀ ਸੰਬੰਧੀ ਕਾਫੀ ਮੇਲੇ ਲੱਗਦੇ ਨੇ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਵੀ ਇਹ ਸਾਉਣੀ ਦੇ ਫਸਲ ਨੂੰ ਮੁੱਖ ਰੱਖ ਕੇ ਮੇਲੇ ਲਾਏ ਜਾਣੇ ਹੈ। ਸੋ ਇੱਕ ਤਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਹੀ ਮੇਲਾ ਲੱਗਦਾ ਹੈ, ਤਾਂ ਦੋ ਰੋਜ਼ਾ ਹੁੰਦਾ ਤੇ ਬਾਕੀ ਵੀ ਪੰਜਾਬ ਦੇ ਵਿੱਚ 6 ਥਾਵਾਂ ਉੱਤੇ ਇਹ ਮੇਲੇ ਮੁਨੱਕਦ ਕੀਤੇ ਜਾਂਦੇ ਆ। ਤੇ ਆਓ ਇਕੱਲੇ ਇਕੱਲੇ ਮੇਲੇ ਬਾਰੇ ਜਾਣਦੇ ਹਾਂ ਵੀ ਕਿਹੜੀ ਤਾਰੀਖ ਨੂੰ ਕਿੱਥੇ ਮੇਲਾ ਲੱਗਣਾ ਹੈ। ਸਭ ਤੋਂ ਪਹਿਲਾਂ ਜੀ 7 ਮਾਰਚ ਨੂੰ ਬੱਲੋਵਾਲ ਸੌਂਕੜੀ ਸ਼ਹੀਦ ਭਗਤ ਸਿੰਘ ਨਗਰ, ਤੇ 10 ਮਾਰਚ ਨੂੰ ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ, 11 ਮਾਰਚ ਨੂੰ ਫਰੀਦਕੋਟ, 13 ਮਾਰਚ ਗੁਰਦਾਸਪੁਰ, 18 ਮਾਰਚ ਬਠਿੰਡਾ, 21 ਤੇ 22 ਮਾਰਚ ਨੂੰ ਲੁਧਿਆਣਾ ਦੇ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ 2 ਦਿਨਾਂ ਦਾ ਮੇਲਾ ਲੱਗਣਾ ਹੈ। ਔਰ ਜਿਹੜਾ ਆਖਰੀ ਮੇਲਾ ਹੋਏਗਾ ਇਸ ਸੈਸ਼ਨ ਦਾ, ਉਹ 25 ਮਾਰਚ ਨੂੰ ਰੌਣੀ ਪਟਿਆਲਾ ਦੇ ਵਿੱਚ ਹੋਏਗਾ। ਸੋ ਇਹ ਮੇਲੇ ਆਪਣੀ ਸੁਵਿਧਾ ਮੁਤਾਬਕ ਜ਼ਰੂਰ ਵੇਖੋ ਤੇ ਨਾਲ ਨਾਲ ਜਿਹੜਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਹੋਣ ਵਾਲਾ ਮੇਲਾ ਹੈ, ਉਸ ਨੂੰ ਵੀ ਜ਼ਰੂਰ ਅਟੈਂਡ ਕਰੋ। ਤੇ ਇਸ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਦੇ ਮੁੱਖ ਖਿੱਚ ਦੇ ਕਾਰਨ ਬਣਦੇ ਹੈ। ਸਾਡੇ ਕੋਲੇ ਸੁਧਰੀਆਂ ਕਿਸਮਾਂ ਦੇ ਬੀਜ ਹੈ, ਉਹ ਫਸਲਾਂ ਦੇ ਬੀਜ ਹੈ, ਸਬਜ਼ੀਆਂ ਦੇ ਬੀਜ ਹੈ, ਫੁੱਲਾਂ ਦੇ ਬੀਜ ਹੈ। ਇਸ ਦੇ ਨਾਲ ਨਾਲ ਫਲਦਾਰ ਪੌਦੇ ਮਿਲਣਗੇ, ਸਹਾਇਕ ਧੰਦਿਆਂ ਬਾਰੇ ਜਾਣਕਾਰੀ। ਤੇ ਇਸ ਉਪਰੰਤ ਜਿਹੜਾ ਬਹੁਤ ਜ਼ਰੂਰੀ ਇੱਕ ਪੱਖ ਹੈਗਾ ਕਿ ਸਾਡਾ ਖੇਤੀਬਾੜੀ ਸਾਹਿਤ, ਕਿਤਾਬਾਂ ਜਿਹੜੀਆਂ ਕਿ ਖੇਤੀ ਫਸਲਾਂ, ਫਲਾਂ, ਸਬਜ਼ੀਆਂ ਦੇ ਨਾਲ ਸੰਬੰਧਿਤ ਹੈ। ਸੰਤੁਲਿਤ ਖੁਰਾਕ ਵਾਲੀ ਬੜੀ ਵਧੀਆ ਕਿਤਾਬ ਹੈ ਇੱਕ, ਸਹਾਇਕ ਧੰਦਿਆਂ ਬਾਰੇ ਹੈ, ਚਾਹੇ ਉਹ ਮੱਖੀ ਪਾਲਣ ਹੈ, ਚਾਹੇ ਖੁੰਬਾਂ ਦੀ ਕਾਸ਼ਤ ਹੈ, ਤੇ ਹੋਰ ਪਕਵਾਨ, ਅਚਾਰ, ਮੁਰੱਬੇ, ਚਟਨੀਆਂ ਤੇ ਸਜਾਵਟੀ, ਘਰਾਂ ਦੀ ਸਜਾਵਟ ਲਈ ਕਿਸ ਤਰ੍ਹਾਂ ਦੇ ਤੌਰ ਤਰੀਕੇ ਵਰਤੇ ਜਾਂਦੇ ਹੈ, ਉਸ ਤਰ੍ਹਾਂ ਦੀਆਂ ਲਗਭਗ 70 ਤੋਂ 80 ਕਿਤਾਬਾਂ ਆਪਣਾ ਯੂਨੀਵਰਸਿਟੀ ਦੀਆਂ ਪ੍ਰਕਾਸ਼ਨ ਹੈਗੀਆਂ। ਇਸ ਦੇ ਨਾਲ ਹੀ ਇੱਕ ਕੈਲੰਡਰ ਹੈ ਜਿਹੜਾ ਕਈ ਸਾਲ ਪਹਿਲਾਂ ਛਪਿਆ ਸੀ, ਜਿਸ ਦੇ ਵਿੱਚ ਸਾਡੇ ਕੁਝ ਲੁਪਤ ਹੋ ਰਹੇ ਪੰਛੀਆਂ ਦੀਆਂ ਤਸਵੀਰਾਂ, ਉਹਨਾਂ ਦੇ ਨਾਮ ਹੈ। ਤੇ ਇਸ ਦੇ ਨਾਲ ਨਾਲ ਹੀ ਵੱਖ-ਵੱਖ ਜਿਹੜੇ ਵਿਭਾਗ ਹੈ ਉਹਨਾਂ ਦੇ ਸਟਾਲ, ਚਾਹੇ ਉਹ ਸਬਜ਼ੀਆਂ ਚਾਹੇ ਝੋਨਾ ਹੈ, ਮੱਕੀ ਹੈ, ਤੇਲ ਬੀਜ ਫਸਲਾਂ, ਜੋ ਵੀ ਸਾਰੀਆਂ ਸਾਡੇ ਕੋਲੇ ਖੇਤੀਬਾੜੀ ਦੀ ਫਸਲਾਂ, ਉਹਨਾਂ ਦੇ ਵੱਖੋ ਵੱਖਰੇ ਸਟਾਲ ਜਿਹੜੇ ਹੈਗੇ ਉਹ ਵੀ ਖਿੱਚ ਦਾ ਕਾਰਨ ਰਹਿਣਗੇ। ਤੇ ਸਭ ਤੋਂ ਵੱਡਾ ਹਿੱਸਾ ਜਿਹੜਾ ਖੇਤੀ ਮਸ਼ੀਨਰੀ, ਉਹ ਯੂਨੀਵਰਸਿਟੀ ਦੇ ਇੰਜੀਨੀਅਰਿੰਗ ਕਾਲਜ ਦਾ ਵੀ ਵੱਖਰਾ ਸਟਾਲ ਹੁੰਦਾ ਤੇ ਨਾਲ ਨਾਲ ਜਿਹੜੀ ਅਪਡੇਟ ਹੁੰਦੀ ਹੈ, ਨਵੀਆਂ ਕੋਈ ਮਸ਼ੀਨਾਂ ਆਉਂਦੀਆਂ, ਉਹ ਵੀ ਤੁਹਾਨੂੰ ਪਤਾ ਹੈ ਕਿ ਖਾਸ ਤੌਰ ਤੇ ਮੇਲਾ ਗਰਾਊਂਡ ਦੇ ਵਿੱਚ ਇੱਕ ਵੱਡਾ ਉਹਦਾ ਹਿੱਸਾ ਹੁੰਦਾ ਹੈ।
ਆਪਾਂ ਮੇਲਾ ਗਰਾਊਂਡ ਪਹੁੰਚ ਗਏ ਹਾਂ ਤੇ ਉੱਥੇ ਖੇਤੀ ਮਾਹਰਾਂ ਦੀਆਂ ਤਕਰੀਰਾਂ ਵੀ ਹੈ, ਮਨੋਰੰਜਨ ਵੀ ਹੈ। ਜਿਹੜੇ ਕੋਈ ਪੰਜਾਬ ਸਰਕਾਰ ਵੱਲੋਂ ਪ੍ਰਤੀਨਿਧਤਾ ਕਰਨਗੇ, ਕੋਈ ਮੰਤਰੀ ਜਾਂ ਕੋਈ ਵੀ ਅਧਿਕਾਰੀ, ਉਹਨਾਂ ਦੇ ਖੇਤੀ ਨੀਤੀ ਪ੍ਰਤੀ ਵਿਚਾਰ ਵੀ ਹੋਣਗੇ ਤੇ ਨਾਲ ਨਾਲ ਜਿਹੜੇ ਤੁਹਾਡੇ ਸਵਾਲ ਹੋਣਗੇ, ਉਹਨਾਂ ਦੇ ਜਵਾਬ ਉਸ ਸਟੇਜ ਤੋਂ ਦਿੱਤੇ ਜਾਂਦੇ ਆ। ਤੇ ਅਜਾਇਬ ਘਰ ਵੀ ਆਪਣੇ ਆਪ ਵਿੱਚ ਇੱਕ ਅਜੂਬਾ ਹੈ ਤੇ ਖਿੱਚ ਦਾ ਕਾਰਨ ਹੈ। ਤੇ ਇਸ ਦਾ ਇੱਕ ਦੂਸਰਾ ਪੱਖ ਵੀ ਹੈ ਕਿ ਸਾਡੇ ਕੋਲ ਗਡਵਾਸੂ ਜਿਹੜੀ ਵੈਟਰਨਰੀ ਯੂਨੀਵਰਸਿਟੀ ਹੈ, ਉਹਦਾ ਮੇਲਾ ਵੀ ਨਾਲ ਹੀ ਹੁੰਦਾ ਹੈ। ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੁਣ ਚਲੋ। ਤੇ ਉਹਦੇ ਵਿੱਚ ਪਸ਼ੂ ਪਾਲਣ ਸੰਬੰਧੀ, ਮੱਛੀ ਪਾਲਣ ਸੰਬੰਧੀ, ਮੁਰਗੀ ਪਾਲਣ ਸੰਬੰਧੀ ਜਾਂ ਹੋਰ ਵੀ ਜਿਹੜੇ ਖੇਤੀ ਨਾਲ ਸਹਾਇਕ ਧੰਦੇ ਹੈ, ਉਹਨਾਂ ਦੇ ਸਟਾਲ ਲੱਗੇ ਹੁੰਦੇ ਨੇ। ਤੇ ਜਿਹੜੀਆਂ ਸੁਧਰੀਆਂ ਨਸਲਾਂ ਦੇ ਪਸ਼ੂ ਹੈ, ਉਹਨਾਂ ਨੂੰ ਵੇਖ ਸਕਦੇ ਹਾਂ ਅਸੀਂ। ਸੋ ਅਸੀਂ ਇਹਦੇ ਲਈ ਕੀ ਕਰਨਾ ਹੈ? ਇੱਕ ਤਾਂ ਸਾਰੇ ਜਿੰਨੇ ਵੀ ਆਪਣੇ ਮਨਭਾਉਂਦੇ ਸਟਾਲ ਆ, ਉਹਨਾਂ ਨੂੰ ਵਿਜ਼ਿਟ ਕਰੋ। ਤੇ ਉਸ ਤੋਂ ਪਹਿਲਾਂ ਤੁਸੀਂ ਜੋ ਵੀ ਤਜਰਬੇ ਨੇ ਤੁਹਾਡੇ, ਖੇਤੀ ਕਰਦੇ ਹੋ, ਸਮੱਸਿਆਵਾਂ ਆਉਂਦੀਆਂ, ਤਾਂ ਉਹਨਾਂ ਦੇ ਪ੍ਰਸ਼ਨ ਜ਼ਰੂਰ ਬਣਾ ਕੇ ਲੈ ਕੇ ਜਾਓ, ਸਵਾਲ ਬਣਾ ਕੇ ਲੈ ਕੇ ਜਾਓ, ਲਿਖ ਕੇ ਜਾਓ, ਤੇ ਤਾਂ ਕਿ ਉਹ ਤੁਸੀਂ ਸੰਬੰਧਿਤ ਮਾਹਰਾਂ ਕੋਲੋਂ ਉਹਦੀ ਸਪਸ਼ਟੀਕਰਨ ਤੁਹਾਨੂੰ ਹੋ ਜੇ ਉਹਦੇ ਬਾਰੇ, ਜੇ ਕੋਈ ਡਾਊਟ ਹੈਗੇ ਤਾਂ। ਜੇਕਰ ਤੁਹਾਡੇ ਜ਼ਿਹਨ ਦੇ ਵਿੱਚ ਸਵਾਲ ਹੁਣ ਵੀ ਆਉਂਦੇ ਨੇ, ਤਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ। ਸਾਰੇ ਕਿਸਾਨ ਵੱਧ ਤੋਂ ਵੱਧ ਸਵਾਲ ਕਰਨਗੇ ਤਾਂ ਉਹ ਜਿਹੜੇ ਵੀ ਕਿਸਾਨ ਉੱਥੇ ਜਾਣਗੇ, ਉਹ ਵੀ ਉਹਨਾਂ ਸਵਾਲਾਂ ਨੂੰ ਪੁੱਛ ਸਕਦੇ ਇੱਕ ਦੂਸਰੇ ਦੇ ਨੂੰ। ਤੇ ਮੈਂ ਵੀ ਕੋਸ਼ਿਸ਼ ਕਰਾਂਗਾ ਕਿ ਤੁਹਾਡੇ ਜਿਹੜੇ ਸਵਾਲ ਆ, ਉਹ ਸੰਬੰਧਿਤ ਮਾਹਰਾਂ ਤੱਕ ਰੱਖੇ ਜਾਣ। ਸੋ ਇਸ ਤਰੀਕੇ ਨਾਲ ਅਸੀਂ ਜ਼ਰੂਰ ਆਨੰਦ ਮਾਣੀਏ ਇਸ ਮੇਲੇ ਦਾ। ਤੇ ਇੱਕ ਸਬੱਬ ਬਣਦਾ, ਪਤਾ ਨਹੀਂ ਪਿਛਲੇ ਕਈ ਸਾਲਾਂ ਤੋਂ ਕਿਸਾਨ ਮੇਲਿਆਂ ਦੇ ਵਿੱਚ ਆ ਕੇ ਬਾਰਿਸ਼ ਜ਼ਰੂਰ ਹੋ ਜਾਂਦੀ ਹੈ, ਇਸ ਲਈ ਕੋਈ ਉਸ ਦਾ ਵੀ ਖਿਆਲ ਰੱਖੋ। ਤੁਹਾਡੇ ਕੋਲੇ ਕੋਈ ਡਾਕੂਮੈਂਟਸ ਨੇ, ਕੋਈ ਪਰਸ ਹੈ ਜਾਂ ਕੋਈ ਹੋਰ ਆ, ਉਹ ਵੀ ਆਪਣਾ ਪੋਲੀਥੀਨ ਦੇ ਲਿਫਾਫੇ ਵਗੈਰਾ ਉਹਦੇ ਲਈ ਲੈ ਕੇ ਚੱਲੋ। ਤੇ ਨਾਲ ਨਾਲ ਜਿਹੜਾ ਕੋਈ ਹੋਰ ਵੀ ਤੁਹਾਨੂੰ ਭਿੱਜਣ ਦੇ ਪੱਖ ਤੋਂ ਕੋਈ ਥੈਲੇ, ਕੋਈ ਬੈਗ ਉਸ ਤਰ੍ਹਾਂ ਦੇ ਲੈ ਕੇ ਜਾਓ, ਤਾਂ ਕਿ ਜਿਹੜਾ ਅਸੀਂ ਸਮਾਨ ਤੋਂ ਕੋਈ ਬੀਜ ਵਗੈਰਾ ਲੈ ਕੇ ਆਉਣਾ, ਉਹ ਵੀ ਨਾ ਭਿੱਜੇ। ਤੇ ਬਾਕੀ ਇਹਦੇ ਹੋਰ ਵੀ ਕਈ ਸੈਗਮੈਂਟ ਨੇ। ਇਹਦੇ ਵਿੱਚ ਸਿਰਫ ਕਿਸਾਨਾਂ ਲਈ ਨਹੀਂ ਹੁੰਦਾ ਮੇਲਾ ਇਹ। ਇਹ ਕਿਸਾਨ ਬੀਬੀਆਂ ਤੇ ਬੱਚਿਆਂ ਲਈ ਵੀ ਇੱਕ ਖਿੱਚ ਦਾ ਕਾਰਨ ਬਣ ਸਕਦਾ, ਉਹਨਾਂ ਦੀ ਸ਼ਮੂਲੀਅਤ ਵੀ ਜ਼ਰੂਰੀ ਹੈ। ਉਸ ਤੇ ਵੱਖਰੀ ਗੱਲਬਾਤ ਕਰਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਤੇ ਸੋ ਆਓ ਮਿਲਦੇ ਹਾਂ ਫਿਰ ਇਹਨਾਂ ਮੇਲਿਆਂ ਦੇ ਵਿੱਚ। ਬਹੁਤ ਬਹੁਤ ਧੰਨਵਾਦ।